राज्य की मंत्री डॉक्टर बलजीत कौर तरन उपचुनाव में जीत की ओर बढ़ रही है इस मौके पर उन्होंने लोगों का धन्यवाद किया और कहा कि हमने अपने कार्यकाल में अधिकतम उपलब्धियां हासिल की हैं। हमने जो चुनाव देखे हैं उनसे हमें विश्वास हुआ है कि लोग अब धर्म और अन्य बातों से ऊपर उठ चुके हैं वे विकास को प्राथमिकता दे रहे हैं ਜੀ ਬਾਬਾ ਜੀ ਕੁਰੀਦੀ ਕਰੋ ਲੈ ਜੁੜਾਈ ਕਿੱਥੇ ਕਿੱਥੇ ਬੈਰੋ ਲੈ ਜੁੜਾਈ ਹੋ ਤੱਕ ਤੂੰ ਜਾਣਾ ਮੇਰਾ ਨੰਨੇ ਸੋਹਣਾ ਤੇਰੇ ਪਿਆਰਾ ਮੇਰਾ ਨੰਨੇ ਹਾਂ ਜੀ ਲੈ ਯੂ ਆਈਡੀ ਉਹ ਜਿਹੜਾ ਸਾਫ਼ ਦੀ ਜਿਹੜੀ ਵਰਸ ਇੱਕ ਸਮਾਗਮ ਤੇ ਵੀ ਪਰਿਵਾਰ ਹੈ ਕੀ ਕਹੋਗੇ ਦੇਖੋ ਰਖੜਾ ਪਰਿਵਾਰ ਹਰ ਸਾਲ ਹੀ ਆਪਣੇ ਬਜ਼ੁਰਗ ਬਾਪੂ ਕਰਤਾਰ ਸਿੰਘ ਦੀ ਯਾਦ ਦੇ ਵਿੱਚ ਗੁਰਮਤ ਸਮਾਗਮ ਕਰਦਾ ਹੈ ਔਰ ਇਹ ਗੁਰਮਤ ਸਮਾਗਮ ਜਿਹੜੇ ਸਾਨੂੰ ਪ੍ਰੇਰਣਾ ਦਿੰਦੇ ਆ ਕਿ ਆਪਣੇ ਬਡੇਰਿਆਂ ਨੂੰ ਯਾਦ ਰੱਖਣਾ ਜਿੱਥੇ ਸਾਨੂੰ ਇਹ ਪ੍ਰੇਰਣਾ ਦਿੰਦੇ ਆ ਬਡੇਰਿਆਂ ਨੂੰ ਯਾਦ ਰੱਖਣਾ ਉੱਥੇ ਸਾਨੂੰ ਗੁਰਮਤ ਦਾ ਪ੍ਰਚਾਰ ਵੀ ਜਿਹੜਾ ਹੈ ਇਹਨਾਂ ਗੁਰਮਤ ਸਮਾਗਮਾਂ ਰਾਹੀਂ ਜਿਹੜਾ ਹੈ ਉਹ ਸੁਣਨ ਨੂੰ ਮਿਲਦਾ ਜਿੱਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਲੋੜ ਹੈ ਮੈਂ ਇਸ ਪੱਖੋਂ ਰੱਖੜਾ ਪਰਿਵਾਰ ਦਾ ਦਿਲ ਦੀਆਂ ਲਗਾ ਹਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਰੰਤਾਰਨ ਜੁਨੀ ਚੌਲ ਦੇ ਰਿਜ਼ਲਟ ਜਿਹੜੇ ਆਏ ਨੇ ਉਹਨਾਂ ਤੋਂ ਸਭ ਤੋਂ ਵੱਧ ਉਹ ਬਹੁਤ ਵਧੀਆ ਹੈ ਜੀ ਹਾਂ ਬਹੁਤ ਵਧੀਆ ਹੈ ਬਹੁਤ ਵਧੀਆ ਹੈ 20000 ਕਦੋਂ 2 ਲੱਖ ਚ ਤਬਦੀਲ ਹੋ ਜਾਣੇ ਆ ਇਹ ਪਤਾ ਹੀ ਨਹੀਂ ਲੱਗਦਾ ਹੁੰਦਾ ਨੀ ਕਾਂ ਕਰ ਲਿਆ ਉਹਨਾਂ ਨੇ ਬਾਹਰ ਜਾ ਕੇ ਦੇਖੋ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੇ ਸਰਕਾਰਾਂ ਨੂੰ ਵੀ ਥੋੜੀ ਸਖਤੀ ਕਰਨੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਨਸਰ ਜਿਹੜੇ ਆ ਉਹ ਜਥੇ ਦੀ ਆੜ ਦੇ ਵਿੱਚ ਨਹੀਂ ਜਾਣੇ ਚਾਹੀਦੇ ਜਾਣ ਆਪਣਾ ਸਾਨੂੰ ਕੋਈ ਮਤਲਬ ਨਹੀਂ ਲੇਕਿਨ ਜਥੇ ਦੀ ਆੜ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈ ਜਾ ਕੇ ਉੱਥੇ ਘਣਾਉਣਾ ਕੰਮ ਕਰਨਾ ਇਹ ਵੀ ਪਤਾ ਕਰਨਾ ਚਾਹੀਦਾ ਵੀ ਉਹ ਕਿਹਦੀ ਸਪਰਸ਼ ਤੇ ਗਿਆ ਤੇ ਉਹਦੀ ਪੁੱਛ ਗਿਛ ਹੋਣੀ ਚਾਹੀਦੀ। ਕੰਕਲ ਜਿਹੜਾ ਦੂਜੇ ਨੰਬਰ ਤੇ ਆਇਆ ਜਮਨੀ ਚੌਂ ਦੇ ਵਿੱਚ ਕੀ ਵੀ ਦੇਖੀ। ਕੰਕਲ ਠੀਕ ਹੈ ਹਾਂ ਚਲੋ ਵਾਈ ਗਰੁੱਪ ਆ ਗਿਆ ਯਾਰ ਬੁੱਲਾ ਜਿਹੜਾ ਯੋਗਦਾਰ ਹੈ ਪ੍ਰਵਾਸ ਕਰ ਰਿਹਾ ਹੈ। ਆ ਕੀ ਕਹਿਣਾ ਚਾਹੋਗੇ? ਦੇਖੋ ਜਿਨ੍ਹਾਂ ਦਾ ਵੱਡ ਬੁੱਲਾ ਯੋਗਦਾਨ ਰਿਹਾ ਹੈ ਸਮਾਜ ਤੇ ਬਰਸੀਆਂ ਉਹਨਾਂ ਦੀਆਂ ਤੇ ਇਕੱਠ ਹੁੰਦੇ ਆ। ਲੋਕ ਉਹਨਾਂ ਦੇ ਸਮਾਗਮਾਂ 'ਚ ਸ਼ਾਮਲ ਹੁੰਦੇ ਹਨ ਵਰਨਾ ਪੈਸੇ ਵਾਲੇ ਤੇ ਉਹਦਿਆਂ ਵਾਲੇ ਸੰਸਾਰ 'ਚ ਬਹੁਤ ਹੋ ਕੇ ਗਏ ਆ ਕਦੀ ਇਸ ਕਦਰ ਲੋਕ ਯਾਦ ਨਹੀਂ ਕਰਦੇ ਜਿਸ ਤਰ੍ਹਾਂ ਬਾਪੂ ਕਰਤਾਰ ਸਿੰਘ ਹੋਰਾਂ ਨੇ ਯਾਦ ਕਰ ਰਹੇ ਕਿਉਂਕਿ ਉਹਨਾਂ ਨੇ 2027 ਦੀ ਰਣਨੀਤੀ ਨੂੰ ਤੁਸੀਂ ਕਿੰਨਾ ਵੇਖ ਰਹੇ ਹੋ ਤੁਹਾਡੇ ਪੂਰੇ ਪੰਜਾਬ ਦਾ ਮਾਹੌਲ ਬਦਲਦਾ ਜਾ ਰਿਹਾ ਹੈ ਗੱਲ ਇਹ ਆ ਕਿ ਅੱਜ ਤੇ ਹੀ ਆਏ ਆ ਇਸ ਸਮਾਗਮ 'ਚ ਤੇ 2027 ਦੀਆਂ ਗੱਲਾਂ ਇਹ ਤਾਂ ਬਾਤ ਜਿੰਨੀਆਂ ਮਰਜ਼ੀ ਪੁੱਛ ਲਓ ਕਰਾਂਗੇ ਅੱਜ ਤੇ ਹੈ ਕਿ ਇਸ ਪਰਿਵਾਰ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ ਅੱਜ ਹਰ ਵਰਗ ਦੇ ਲੋਕ ਸੰਤਮਾਪੁਰਖ ਭਾਰੀ ਗਿਣਤੀ ਵਿੱਚ ਇਸ ਸਮਾਗਮ 'ਚ ਸ਼ਾਮਲ ਹੋ ਰਹੇ ਨੇ ਇਹਦੇ ਤੋਂ ਪਤਾ ਲੱਗਦਾ ਹੈ ਕਿ ਖਟਰਾ ਪਰਿਵਾਰ ਦੀ ਰਖਾ ਪਰਿਵਾਰ ਦੀ ਬਹੁਤ ਬਾਹਰ ਵੀ ਤੇ ਦੇਸ਼ ਵਿੱਚ ਵੀ ਲੋਕਾਂ ਦਾ ਨਾਲ ਬੜੀ ਇੱਜ਼ਤ ਹੈ ਲੋਕਾਂ ਦੇ ਕੰਮ ਕਾਜ ਕਰਦੇ ਆ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਇਸ ਕਰਕੇ ਉਹਨਾਂ ਦੇ ਬਜ਼ੁਰਗਾਂ ਦਾ ਘੱਟ ਹਰ ਵਾਰ ਪਹਿਲੇ ਡਰਾਂ ਕੋ ਦੱਸ ਹੁੰਦਾ ਸਭਾ ਸਭਾ ਕੁਝ ਵੀ ਹੋ ਸਕਦਾ ਜੀ ਉਹਨੂੰ ਕੀ ਹੈ ਜੇ ਇੱਕ ਬੰਦਾ ਹਮੇ ਛੱਡ ਦੇ ਅਕਾਲ ਤਖਤ ਦੇ ਜੋ ਫੈਸਲੇ ਆ ਉਹਨਾਂ ਅਗੇ ਸਿਰ ਚਵਾ ਚਕਾ ਦੇ ਕਿਉਂਕਿ ਕੁਰਸੀਆਂ ਅਕਾਲ ਤਖਤ ਦੇ ਸਾਹਮਣੇ ਕੋਈ ਹਮਾਇਤ ਨਹੀਂ ਰੱਖਦੀ ਸਾਡੇ ਵਾਸਤੇ ਸਭ ਤੋਂ ਸਰਵੋਤਮ ਅਕਾਲ ਤਖਤ ਜਿਹੜੇ ਲੋਕ ਅਕਾਲ ਤਖਤ ਨੂੰ ਸਮਰਪਿਤ ਹੋਣਗੇ ਉਹਨਾਂ ਨਾਲ ਗੱਲ ਹੋ ਸਕਦੀ ਹੈ ਜਿਹੜੇ ਅਕਾਲ ਤਖਤ ਦੇ ਨਾਲ ਮੱਥਾ ਲਾਉਣ ਤੁਹਾਨੂੰ ਨਾਲ ਕਦੀ ਗੱਲ ਨਹੀਂ ਹੋ ਸਕਦੀ ਤਾਲੀਵਾਲ ਦੇ ਮੱਧਾਂ ਦਾ ਸਰਪ੍ਰਸਤ ਆਨ ਵਰਤਿ ਪ੍ਰਵਾਸੀਤ ਕਰੋਗੇ ਸਮਾਜ ਸੇਵੀ ਪਰਵਾਰਿਕ ਪੁਰੀਤ ਪਰਦੀ ਜੀ ਕੀ ਕਿਹਾ 45 ਵਾਲ ਦੀ ਨਦੀ ਨੇ ਬਾਤ ਕੀਤੀ ਹੈ ਜਿਹੜਾ ਸਮਾਜ ਸੇਵੀ ਪਰਵਾਰ ਹੈ ਸਮੋਗੇ ਕੀ ਕਹਿਣਾ ਚਾਹੋ ਸਿਆਸੀ ਵੀ ਹੈ ਪਰਿਵਾਰ ਸਿਆਸੀ ਵੀ ਹੈ ਸਮਾਜ ਸੇਵੀ ਵੀ ਹੈ ਸਭ ਤੋਂ ਵੱਡੀ ਗੱਲ ਕਿ ਮਿਹਨਤੀ ਪਰਿਵਾਰ ਹੈ ਤਾਲੀਵਾਲ ਪਰਿਵਾਰ ਹੈ ਸਭ ਤੋਂ ਵੱਡੀ ਮੇਰੇ ਵਾਸਤੇ ਗੱਲ ਹੈ ਕਿ ਔਰ ਮੇਰੇ ਬਹੁਤ ਚੰਗੇ ਸਬੰਧ ਨੇ ਪਰਿਵਾਰ ਦੇ ਨਾਲ ਆਏ ਆ ਮਾਨਸੀ ਸਾਨੂੰ ਬਾਪੂ ਜੀ ਤੇ ਅੱਜ ਵੀ ਹੈ ਰਹੇਗਾ ਬਾਹ ਜਿੰਦਗੀ ਰਹੇਗਾ ਕਿਉਂਕਿ ਉਹਨਾਂ ਦੀ ਮਿਹਨਤ ਸਦਕਾ ਹੀ ਪਰਿਵਾਰ ਇੱਥੇ ਤੱਕ ਪਹੁੰਚ ਸਕਿਆ ਤੇ ਉਹਨਾਂ ਨੂੰ ਯਾਦ ਕਰਨਾ ਉਹਨਾਂ ਦੀ ਨਮਿਤ ਇਕੱਠ ਕਰਨਾ ਭੋਗ ਪਾਉਣੇ ਚੰਗੀ ਗੱਲ ਹੈ ਬਰਸੀ ਦਾ ਨਾਮ ਤੇ ਆਪਾਂ ਕਹਿ ਲੈਂਦੇ ਆ ਤੇ ਬੜਾ ਚੰਗਾ ਲੱਗਿਆ ਬੋਲੇ ਸੋ ਨਿਹਾਲ ਅੱਗੇ ਕਿਤੇ ਜਾਣਾ ਹੈ ਬੋਲੇ ਕੁਝ ਨਹੀਂ ਇਹ ਪਰਦਾ ਵਾਚ ਬਰਸੀ ਮਨਾਈ ਹੈ ਬਹੁਤ ਪਾਰੀ ਕੱਢ ਲਈ ਜੀ ਜੀ ਕਿਹੜਾ ਜਨਮ ਜੀ ਜਨਮ ਹੈ ਸਾਤਵਿਕਲਾ ਮੈਂ ਸੰਤਾਂ ਦਾ ਮਹਾਪੁਰਸ਼ਾਂ ਦਾ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੇਰੇ ਕੋਲ ਲਫ਼ਜ਼ ਨਹੀਂ ਹਾਂ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ ਬਹੁਤ ਇஷ்டਕਾਰ ਜੋ ਸਾਡੇ ਬਾਪੂ ਸੁਵੇਦਾ ਕਰਤਾ ਸਿੰਘ ਢਾਈਵਾ ਜਿਨ੍ਹਾਂ ਦੀ 29ਵੀਂ ਵਰ੍ਹੇ ਸਗੀ ਹਰ ਸਾਲ ਹੀ ਅਸੀਂ ਵਰ੍ਹੇ ਮਨਾਉਂਦੇ ਹਾਂ ਹਰ ਸੰਗਤ ਹਰ ਸਾਲ ਬਹੁਤ ਬੜਾ ਪਿਆਰ ਦਿੰਦੀ ਹੈ ਬਹੁਤ ਇஷ்டਕਾਰ ਦਿੰਦੀ ਹੈ ਉਸ ਗੱਲ ਦੇ ਲਈ ਧੰਨਵਾਦ ਦੇ ਲਫ਼ਜ਼ ਤਾਂ ਬਣੇ ਨਹੀਂ ਸਕਦੇ ਤੋਂ ਜਿੰਨਾ ਧੰਨਵਾਦ ਕਰਾਉਣਾ ਥੋੜਾ ਹੈ ਕਿ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ ਕਿ ਉਹ ਤਾਕਤ ਦਿੰਦੇ ਨੇ ਹਿੰਮਤ ਦਿੰਦੇ ਨੇ ਤੇ ਸੰਤ ਮਹਾਪੁਰਸ਼ ਅਸੀਰਵਾਦ ਦਿੰਦੇ ਆ ਜਾਂ ਕੇ ਸੰਗਤ ਅਸੀਰਵਾਦ ਦਿੰਦੀ ਹੈ ਸੋ ਜਿੰਨਾ ਵੀ ਧਰਮਾਤ ਕਰਾਉਣਾ ਥੋੜਾ ਹੈ ਪਰ ਮੈਂ ਸਾਰੀ ਸੰਗਤ ਕੋ ਇਹ ਹੀ ਆਤਮਨ ਕੀ ਬੇਨਤੀ ਕਰਦਾ ਕਿ ਸਾਰੇ ਚਾਹ ਪਾਣੀ ਪੀ ਕੇ ਪ੍ਰਸ਼ਾਦਾ ਪਾਣੀ ਛੱਕ ਕੇ ਜਾਣਾ ਕਿਉਂਕਿ ਉਹਨਾਂ ਨੇ ਕਦੇ ਵੀ ਆਪਣੇ ਘਰੋਂ ਚਾਹ ਪਾਣੀ ਤੋਂ ਇਹ ਨਾ ਪਹਟਾਤ ਕਦੇ ਮੂੜਨ ਦੇਖੀ ਦਿੱਤਾ ਸੋ ਇਹ ਮੇਰੀ ਹੱਥ ਵੜ ਕੇ ਬੇਨਤੀ ਹੈ ਬਹੁਤ ਬਹੁਤ ਧੰਨਵਾਦ ਰੋਹਿ ਬੀਜਾ ਖਾਲਸਾ ਸਿਲਵੈਗ